ਸਵਾਗਤ ਹੈ ਬੱਚੇ ਤੁਹਾਡਾ Vinayak Academy 'ਚ। ਅੱਜ ਦੀ ਵੀਡੀਓ 'ਚ ਆਪਾਂ ਚਰਚਾ ਕਰਾਂਗੇ Punjab Police Constable ਦੇ Exam ਦੇ ਬਾਰੇ 'ਚ, ਜੋ ਦੋ ਹਜ਼ਾਰ ਇੱਕੀ 'ਚ ਹੋਇਆ ਸੀ, ਤੇ ਉਹਦੇ 'ਚ ਆਏ ਪੰਜਾਬੀ ਐਮਸੀਕਿਊ ਦੇ ਬਾਰੇ 'ਚ ਅੱਜ ਆਪਾਂ ਚਰਚਾ ਕਰਦੇ ਹਾਂ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਆਪਣੇ ਕਲਾਸ ਦੀ। ਹੇਠ ਲਿਖਿਆਂ ਵਿੱਚੋਂ ਸ਼ੁੱਧ ਸ਼ਬਦ ਚੁਣੋ। ਪੰਡਤ ਸ਼ਬਦ ਦਾ ਸ਼ੁੱਧ ਰੂਪ ਕਿਹੜਾ ਹੈ? ਕਿਹੜਾ ਸ਼ੁੱਧ ਸ਼ਬਦ ਹੈ ਇਹਨਾਂ ਚਾਰਾਂ 'ਚ? Option C. ਖੰਭਾਂ ਦੀ ਡੈਸ਼ ਬਣਦੀ ਹੈ, ਮੁਹਾਵਰੇ ਨੂੰ ਮੁਕੰਮਲ ਕਰੋ। ਦਵਾਈ, ਕਢਾਈ, ਡਾਰ ਜਾਂ ਬਿਮਾਰੀ। ਕੀ ਆਏਗਾ? ਆਪਸ਼ਨ ਸੀ, ਡਾਰ। ਖੰਭਾਂ ਦੀ ਡਾਰ ਬਣਦੀ ਹੈ। ਕਿਸੇ ਦੇ ਲੰਬੇ ਇੰਤਜ਼ਾਰ ਕਾਰਨ ਅੱਖ ਥੱਕ ਜਾਣ ਨਾਲ ਸੰਬੰਧਿਤ ਮੁਹਾਵਰਾ ਚੁਣੋ। ਕੀ ਆਏਗਾ? ਆਪਸ਼ਨ ਏ, ਸੁੱਕਣੇ ਪਾ ਛੱਡਣਾ। ਜੋ ਰੱਬ ਨੂੰ ਮੰਨਦਾ ਹੋਵੇ ਲਈ ਇੱਕ ਸ਼ਬਦ ਚੁਣੋ। ਆਸਤਿਕ, ਨਾਸਤਿਕ, ਵਿਦਵਾਨ ਜਾਂ ਗੁਰੂ। ਜੋ ਰੱਬ ਨੂੰ ਮੰਨਦਾ ਹੋਵੇ ਉਹ ਕੀ ਹੁੰਦਾ ਹੈ? ਆਸਤਿਕ, ਆਪਸ਼ਨ ਏ। ਮੈਂਸ਼ਨ ਸ਼ਬਦ ਦਾ ਸਹੀ ਪੰਜਾਬੀ ਅਨੁਵਾਦ ਕੀ ਹੈ? ਮੈਂਸ਼ਨ ਉਲੇਖ, ਚਰਚਾ, ਹਵਾਲਾਯੋਗ ਜਾਂ ਵਰਣਿਤ। ਕੀ ਆਏਗਾ? ਆਪਸ਼ਨ ਏ, ਉਲੇਖ। ਉਸ ਤੋਂ ਬਾਅਦ ਇੱਕ ਪੈਰਾ ਹੈ ਜਿਸ ਨੂੰ ਤੁਸੀਂ ਵੀਡੀਓ ਸਟਾਪ ਕਰਕੇ ਧਿਆਨ ਦੇ ਨਾਲ ਪੜ੍ਹੋਗੇ। ਇਸ ਸਲਾਈਡ ਨੂੰ ਵੀ ਤੁਸੀਂ ਵੀਡੀਓ ਸਟਾਪ ਕਰਕੇ ਧਿਆਨ ਨਾਲ ਪੜ੍ਹਨਾ ਹੈ। ਆਪਾਂ ਸਿੱਧਾ ਕੁਐਸਚਨ ਡਿਸਕਸ ਕਰਦੇ ਹਾਂ। ਇਸ ਪੈਰੇ ਦਾ ਸਿਰਲੇਖ ਕੀ ਹੈ? ਰਾਜਸਥਾਨ ਦਾ ਜੀਵਨ, ਵੰਡ ਦਾ ਰਿਵਾਜ, ਪੰਜਾਬ ਦੀ ਖੇਤੀ ਜਾਂ ਪੰਜਾਬ ਦੀ ਧਰਤੀ। ਕੀ ਆਏਗਾ? ਆਪਸ਼ਨ ਸੀ, ਪੰਜਾਬ ਦੀ ਖੇਤੀ। ਪੰਜਾਬ ਵਿੱਚ ਨਹਿਰਾਂ ਆਉਣ ਦੇ ਕੀ ਲਾਭ ਹਨ?
ਪੰਜਾਬ ਵਿੱਚ ਨਹਿਰਾਂ ਆਉਣ ਦੇ ਨਾਲ ਕੀ ਲਾਭ ਹੋਏਗਾ? ਕੀ ਆਏਗਾ? ਆਪਸ਼ਨ ਡੀ, ਨਕਦੀ ਵਾਲਿਆਂ ਫਸਲਾਂ ਦੀ ਕਾਸ਼ਤ। ਪੰਜਾਬੀਆਂ ਦਾ ਮੁੱਖ ਕਿੱਤਾ ਕੀ ਹੈ? ਕਣਕ ਦੀ ਖੇਤੀ, ਖੇਤੀਬਾੜੀ, ਦਾਲਾਂ ਦੀ ਖੇਤੀ ਜਾਂ ਕਪਾਹ ਦੀ ਖੇਤੀ? ਕੀ ਹੈ ਪੰਜਾਬੀਆਂ ਦਾ ਮੁੱਖ ਕਿੱਤਾ? ਆਪਸ਼ਨ ਬੀ, ਖੇਤੀਬਾੜੀ। ਭਾਰਤ ਵਿੱਚੋਂ ਪੰਜਾਬੀਆਂ ਦੀ ਵਿਲੱਖਣਤਾ ਕੀ ਹੈ? ਕੀ ਵਿਲੱਖਣਤਾ ਹੈ? ਆਪਸ਼ਨ ਏ, ਮਟਕ ਨਾਲ ਜਿਉਣਾ। ਪੰਜਾਬ ਦੀ ਸਭ ਤੋਂ ਪਿਆਰੀ ਫਸਲ ਜਿਸ ਦਾ ਜ਼ਿਕਰ ਵੇਦਾਂ ਵਿੱਚ ਵੀ ਆਉਂਦਾ ਹੈ, ਕਿਹੜੀ ਹੈ? ਵੇਦਾਂ ਵਿੱਚ ਕਿਸ ਫਸਲ ਦਾ ਜ਼ਿਕਰ ਆਉਂਦਾ ਹੈ? ਆਪਸ਼ਨ ਸੀ, ਕਣਕ। ਠੀਕ ਹੈ, ਤਾਂ ਠੀਕ ਹੈ ਬੱਚੇ, ਇੱਥੇ ਆਪਣੇ ਐਮਸੀਕਿਊ ਪੂਰੇ ਹੁੰਦੇ ਹਨ। ਮਿਲਦੇ ਹਾਂ ਆਪਾਂ ਕੱਲ ਅਗਲੇ ਐਮਸੀਕਿਊ ਦੇ ਨਾਲ, ਅਗਲੀ ਕਲਾਸ ਦੇ ਨਾਲ। ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।